ਹੈਲੋ ਜੀ, welcome, ਸਵਾਗਤ ਹੈ ਤੁਹਾਡਾ ਸਭ ਦਾ ਆਪਣੇ ਚੈਨਲ Study online ਤੇ। ਲਾਈਵ ਕਲਾਸ ਦਾ ਸਮਾਂ ਹੋ ਚੁੱਕਾ ਜੀ, ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ, ਲਿੰਕ ਨੂੰ ਕਰ ਦਿਓ ਸ਼ੇਅਰ ਤਾਂ ਕਿ ਸਾਰੇ ਜਲਦੀ ਜੁਆਇਨ ਕਰ ਸਕਣ। ਹਾਂਜੀ, ਅੱਜ ਦੀ ਈ ਟੀ ਟੀ ਉਨਾਹਠ ਚੁਰਾਨਵੇਂ ਦੀਆਂ ਜੋ ਕਲਾਸਾਂ ਆਪਾਂ ਲਗਾ ਰਹੇ ਹਾਂ, ਉਸ ਦੇ ਵਿੱਚ ਅੱਜ ਦੀ ਕਲਾਸ ਆਪਣੀ ਹੋਵੇਗੀ ਅਰਥ ਬੋਧ ਦੇ ਨਾਲ ਸੰਬੰਧਿਤ। ਸੋ ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ, ਲਿੰਕ ਨੂੰ ਕਰ ਦਿਓ ਸ਼ੇਅਰ ਤਾਂ ਕਿ ਸਾਰੇ ਜਲਦੀ ਜੁਆਇਨ ਕਰ ਸਕਣ। ਹਾਂਜੀ, ਕਲਾਸ ਨੰਬਰ ਹੈ ਜੀ ਬਾਰਾਂ ਤੇ ਵਿਸ਼ਾ ਹੈ ਅਰਥ ਬੋਧ। ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ ਜੀ, ਉਹ ਜੁਆਇਨ ਕਰਨ ਆਪਣੇ Telegram group. Punjabi master cadre ਦੇ ਲਈ ਐਟ ਪੰਜਾਬੀ ਤਿਆਰੀ ਗਰੁੱਪ ਨੂੰ ਜੁਆਇਨ ਕੀਤਾ ਜਾਵੇ। E T T paper A and B ਦੇ ਲਈ at E T T paper A and B group join ਕਰੋ। School sorry S S master cadre ਦੇ ਲਈ ਐਟ ਐਸ ਐਸ ਤਿਆਰੀ ਗਰੁੱਪ ਨੂੰ ਜੁਆਇਨ ਕੀਤਾ ਜਾਵੇ ਤੇ ਸਕੂਲ ਕੰਟੈਂਟ ਦੇ ਲਈ ਐਟ ਆਰ ਕੇ ਔਨਲਾਈਨ ਸਕੂਲ ਇਸ ਗਰੁੱਪ ਨੂੰ ਜੁਆਇਨ ਕੀਤਾ ਜਾਵੇ। ਆਪਣੀ ਲੋੜ ਦੇ ਅਨੁਸਾਰ ਗਰੁੱਪ ਜੁਆਇਨ ਕਰ ਸਕਦੇ ਹੋ। ਸੋ ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਤੇ ਵੱਧਦੇ ਹਾਂ ਜੀ ਕੁਐਸਚਨ ਨੰਬਰ ਇੱਕ ਦੇ ਵੱਲ। ਅੱਜ ਦਾ ਆਪਣਾ ਪਹਿਲਾ ਕੁਐਸਚਨ ਹੈ ਜੀ, ਜਿਨ੍ਹਾਂ ਸ਼ਬਦਾਂ ਦੇ ਸ਼ਬਦ ਜੋੜ ਅਤੇ ਉਚਾਰਨ ਤਾਂ ਇੱਕੋ ਜਿਹੇ ਹੋਣ ਪਰ ਅਰਥਾਂ ਵਿੱਚ ਢੇਰ ਸਾਰਾ ਅੰਤਰ ਹੋਵੇ, ਅਖਵਾਉਂਦੇ ਹਨ। ਆਪਸ਼ਨ ਏ ਸਮਾਨਾਰਥੀ ਸ਼ਬਦ, ਬੀ ਬਹੁਅਰਥਕ ਸ਼ਬਦ, ਸੀ ਸਮਾਸੀ ਸ਼ਬਦ ਤੇ ਡੀ ਵਿਰੋਧੀ ਸ਼ਬਦ। ਕਰੈਕਟ ਆਨਸਰ ਪ੍ਰਸ਼ਨ ਨੰਬਰ ਇੱਕ ਦੇ ਲਈ ਚੁਣੋ। ਜਿਨ੍ਹਾਂ ਸ਼ਬਦਾਂ ਦੇ ਸ਼ਬਦ ਜੋੜ ਅਤੇ ਉਚਾਰਨ ਤਾਂ ਇੱਕੋ ਜਿਹੇ ਹੋਣ ਪਰ ਅਰਥਾਂ ਦੇ ਵਿੱਚ ਢੇਰ ਸਾਰਾ ਅੰਤਰ ਹੋਵੇ, ਕੀ ਅਖਵਾਉਣਗੇ? ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ ਜੀ ਸਭ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਸਭ ਦਾ। ਆਡੀਓ ਵੀਡੀਓ ਦੀ ਵੀ ਕਨਫਰਮੇਸ਼ਨ ਦਿੱਤੀ ਜਾਵੇ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਫਿਰ ਨਹੀਂ। ਹਾਂਜੀ, ਕਰੋ ਜੀ ਪ੍ਰਸ਼ਨ ਨੰਬਰ ਇੱਕ ਦੇ ਲਈ ਕਰੈਕਟ ਆਨਸਰ ਜੀ। ਜਿਨ੍ਹਾਂ ਦਾ ਵੀ ਆਨਸਰ ਆਪਸ਼ਨ ਬੀ ਆ ਰਿਹਾ, ਬਿਲਕੁਲ ਠੀਕ ਉੱਤਰ ਹੈ, ਬਹੁਅਰਥਕ ਸ਼ਬਦ ਕਹਾਂਗੇ। ਇੱਕ ਦੋ ਐਗਜ਼ਾਮਪਲ ਇੱਥੇ ਦਿੱਤੀਆਂ ਹੋਈਆਂ ਨੇ, ਜਿਵੇਂ ਕਿ ਉੱਤਰ ਜਵਾਬ, ਉੱਤਰ ਦਿਸ਼ਾ, ਉੱਤਰ ਹੱਡੀ ਦਾ ਉਤਰਨਾ ਵੀ ਹੁੰਦਾ, ਉੱਤਰ ਚੜ੍ਹਨਾ ਦਾ ਵਿਰੋਧੀ ਵੀ ਹੁੰਦਾ ਤੇ ਉੱਤਰ ਪਾਣੀ ਦਾ ਉਤਰਨਾ ਵੀ ਹੁੰਦਾ ਹੈ ਜੀ। ਕੁਐਸਚਨ ਨੰਬਰ ਦੋ ਦੇ ਵੱਲ ਵਧਦੇ ਹਾਂ। ਦੋ ਨੰਬਰ ਕੁਐਸਚਨ ਹੈ, ਇੱਕ ਹੀ ਅਰਥ ਨੂੰ ਪ੍ਰਗਟਾਉਣ ਲਈ ਕਈ ਸ਼ਬਦ ਵਰਤੇ ਜਾਂਦੇ ਹੋਣ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਸਮਾਨਾਰਥੀ, ਬੀ ਬਹੁਅਰਥਕ, ਸੀ ਸਮਾਸੀ ਤੇ ਡੀ ਵਿਰੋਧੀ। ਪ੍ਰਸ਼ਨ ਨੰਬਰ ਦੋ ਦੇ ਲਈ ਕਰੈਕਟ ਆਨਸਰ ਚੁਣੋ ਜੀ। ਹਾਂਜੀ, ਦੋ ਨੰਬਰ ਦੇ ਲਈ ਕਰੈਕਟ ਆਨਸਰ ਚੁਣਿਆ ਜਾਵੇ। ਇੱਕ ਹੀ ਅਰਥ ਨੂੰ ਪ੍ਰਗਟਾਉਣ ਲਈ ਕਈ ਸ਼ਬਦ ਵਰਤੇ ਜਾਂਦੇ ਨੂੰ ਕੀ ਕਿਹਾ ਜਾਂਦਾ ਹੈ?
ਜੀ। ਪ੍ਰਸ਼ਨ ਨੰਬਰ ਦੋ ਦੇ ਲਈ ਜਿਹੜੇ ਆਪਸ਼ਨ ਏ ਦੇ ਨਾਲ ਜਾ ਰਹੇ ਨੇ, ਸਮਾਨਾਰਥੀ ਸ਼ਬਦ ਕਿਹਾ ਜਾਂਦਾ ਹੈ, ਬਿਲਕੁਲ ਠੀਕ ਆਨਸਰ ਹੈ। ਕੁਐਸਚਨ ਨੰਬਰ ਤਿੰਨ ਦੇ ਵੱਲ ਵਧਦੇ ਹਾਂ ਜੀ। ਤਿੰਨ ਨੰਬਰ, ਗੱਲ ਨੂੰ ਸੰਖੇਪ ਕਹਿਣ ਜਾਂ ਲਿਖਣ ਦੇ ਲਈ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ, ਗੱਲ ਨੂੰ ਸੰਖੇਪ ਜਾਂ ਲਿਖਣ ਜਾਂ ਕਹਿਣ ਦੇ ਲਈ ਵਰਤੇ ਜਾਂਦੇ ਹਨ ਜਾਂ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਸਮਾਨਾਰਥੀ ਸ਼ਬਦ, ਬੀ ਬਹੁਅਰਥਕ ਸ਼ਬਦ, ਸੀ ਸਮਾਸੀ ਸ਼ਬਦ ਤੇ ਡੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਕਰੈਕਟ ਆਨਸਰ ਕਰੋ ਕੁਐਸਚਨ ਨੰਬਰ ਤਿੰਨ ਦੇ ਲਈ। ਹਾਂਜੀ, ਤਿੰਨ ਨੰਬਰ ਲਈ ਕਰੈਕਟ ਆਨਸਰ ਚੁਣਿਆ ਜਾਵੇ ਜੀ। ਨਮਸਕਾਰ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ ਜੀ ਸਭ ਨੂੰ ਜੀ। ਸੰਖੇਪ ਕਹਿਣ ਦੇ ਲਈ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਨੂੰ ਆਪਾਂ ਵਰਤ ਲੈਂਦੇ ਹਾਂ। ਆਪਸ਼ਨ ਡੀ ਹੈ ਬਿਲਕੁਲ ਠੀਕ, ਜਿਨ੍ਹਾਂ ਨੇ ਡੀ ਆਨਸਰ ਚੁਣਿਆ ਹੈ। ਕੁਐਸਚਨ ਨੰਬਰ ਚਾਰ, ਚਾਰ ਨੰਬਰ ਹੈ ਜੀ, ਉਲਟ ਭਾਵੀ ਅਰਥ ਪ੍ਰਗਟਾਉਣ ਵਾਲੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਬਹੁਤ ਸੌਖਾ ਕੁਐਸਚਨ ਹੈ ਜੀ। ਆਪਸ਼ਨ ਏ ਸਮਾਨਾਰਥੀ, ਬੀ ਬਹੁਅਰਥਕ, ਸੀ ਵਿਰੋਧਾਰਥਕ ਸ਼ਬਦ ਤੇ ਡੀ ਸਮਾਸੀ। ਕਰੈਕਟ ਆਨਸਰ ਚਾਰ ਨੰਬਰ ਦੇ ਲਈ ਜੀ। ਪ੍ਰਸ਼ਨ ਨੰਬਰ ਚਾਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਇਹ ਬਿਲਕੁਲ ਠੀਕ ਆ, ਜਿਹੜੇ ਆਪਸ਼ਨ ਸੀ ਦੇ ਨਾਲ ਜਾ ਰਹੇ ਨੇ, ਵਿਰੋਧੀ ਸ਼ਬਦ ਜਾਂ ਵਿਰੋਧਾਰਥਕ ਸ਼ਬਦ, ਸੀ ਆਪਸ਼ਨ। ਕੁਐਸਚਨ ਨੰਬਰ ਪੰਜ, ਪੰਜ ਨੰਬਰ ਹੈ ਜੀ, ਹੇਠਾਂ ਵਿੱਚੋਂ ਕਿਹੜਾ ਕੱਚਾ ਸ਼ਬਦ ਦਾ ਅਰਥ ਨਹੀਂ ਹੈ? ਆਪਸ਼ਨ ਏ ਘਬਰਾਉਣਾ, ਬੀ ਪੱਕੇ ਦਾ ਉਲਟ, ਸੀ ਸ਼ਰਮਿੰਦਾ ਤੇ ਡੀ ਕੋਮਲ। ਹਾਂਜੀ, ਘਬਰਾਉਣਾ ਜਿਵੇਂ ਜੀ ਕੱਚਾ ਹੋਣਾ, ਮਨ ਕੱਚਾ ਹੋਣਾ ਕਹਿ ਦਿੰਦੇ ਆਪਾਂ, ਠੀਕ ਹੈ। ਪੱਕੇ ਦਾ ਉਲਟ ਕੱਚਾ ਹੁੰਦਾ ਜੀ। ਸ਼ਰਮਿੰਦਾ, ਕਿਸੇ ਦੀ ਗੱਲ ਤੇ ਕੋਈ ਢੁਕਵਾਂ ਰਿਪਲਾਈ, ਢੁਕਵਾਂ ਉੱਤਰ ਦੇ ਕੇ, ਜਵਾਬ ਦੇ ਕੇ ਉਸ ਸ਼ਰਮਿੰਦਾ ਕਰ ਦੇਣਾ, ਉਸ ਨੂੰ ਵੀ ਆਪਾਂ ਕਹਿ ਦਿੰਦੇ ਹਾਂ ਕਿ ਕੱਚਾ ਹੋ ਗਿਆ ਜੀ, ਕੱਚਾ ਜਿਹਾ ਹੋ ਕੇ ਰਹਿ ਗਿਆ। ਕਈ ਵਾਰੀ ਇੱਦਾਂ ਸ਼ਬਦ ਤੁਸੀਂ ਵਰਤਦੇ ਵੇਖੇ ਹੋਣੇ ਆ। ਆਨਸਰ ਡੀ ਹੋਵੇਗਾ ਕੋਮਲ। ਕੋਮਲ ਨਰਮ ਜ਼ਰੂਰ ਹੁੰਦਾ, ਪਰ ਆਪਾਂ ਉਸਨੂੰ ਕੱਚਾ ਨਹੀਂ ਕਹਿ ਸਕਦੇ। ਕੁਐਸਚਨ ਨੰਬਰ ਛੇ, ਛੇ ਨੰਬਰ ਜੀ, ਹੇਠਾਂ ਵਿੱਚੋਂ ਸੰਗ ਦਾ ਅਰਥ ਨਹੀਂ ਹੈ। ਆਪਸ਼ਨ ਏ ਸ਼ਰਮ, ਬੀ ਸਾਥ, ਸੀ ਸੰਗ ਤੇ ਡੀ ਨਾਲ। ਸ਼ਰਮ, ਹਾਂਜੀ, ਸੰਗ ਲੱਗਦੀ ਹੈ, ਇਹ ਸ਼ਬਦ, ਇਹ ਵਾਕ ਤੁਸੀਂ ਜ਼ਰੂਰ ਸੁਣਿਆ ਹੋਣਾ। ਸਾਥ, ਸੰਗ, ਸਾਥ ਕਿਸੇ ਦਾ, ਠੀਕ ਹੈ। ਸੰਗ, ਸੰਗ ਹੁੰਦਾ ਜੀ ਗਲਾ, ਤੇ ਨਾਲ ਕਿਸੇ ਸੰਗ, ਕਿਸੇ ਨਾਲ, ਠੀਕ ਹੈ। ਹਿੰਦੀ ਦਾ ਇੱਕ ਸ਼ਬਦ ਹੈ ਸੰਗ, ਤਾਂ ਉਹ ਅਰਥ ਰੱਖਦਾ ਹੈ ਕਿਤੇ ਨਾ ਕਿਤੇ। ਸੋ ਆਪਸ਼ਨ ਇੱਥੇ ਸੀ ਕਰੈਕਟ ਆਨਸਰ ਹੋਵੇਗਾ, ਜੋ ਕਿ ਇਹਦੇ ਨਾਲ ਮੈਚ ਨਹੀਂ ਕਰਦਾ ਜੀ, ਅਰਥ ਨਹੀਂ ਹੈ ਇਹਦਾ। ਕੁਐਸਚਨ ਨੰਬਰ ਸੱਤ। ਸੱਤ ਨੰਬਰ ਦੇ ਬਹੁਤ ਸਾਰੇ ਆਪਸ਼ਨ ਦਿੱਤੇ ਆ। ਉਹਦਾ ਰੀਜ਼ਨ ਹੈ ਕਿ ਇਨਫੋਰਮੇਸ਼ਨ ਵੀ ਦੇਣੀ ਜ਼ਰੂਰੀ ਹੈ, ਕਿਉਂਕਿ ਆਪਸ਼ਨ ਇਹਨਾਂ ਦੇ ਵਿੱਚੋਂ ਹੀ ਆ ਸਕਦੇ ਆ। ਸੱਤ ਨੰਬਰ ਕੁਐਸਚਨ ਹੈ, ਫੁੱਟ ਦਾ ਬਹੁਅਰਥਕ ਨਹੀਂ ਹੈ। ਆਪਸ਼ਨ ਏ ਮਾਪਕ ਇੱਕ ਮਾਪਣ ਇਕਾਈ, ਬੀ ਪਾੜਾ, ਸੀ ਬਹੁਤ ਜ਼ਿਆਦਾ ਰੋਣਾ, ਸੀ ਇੱਕ ਪ੍ਰਕਾਰ ਦਾ ਫੁੱਲ, ਸੌਰੀ ਡੀ ਇੱਕ ਪ੍ਰਕਾਰ ਦਾ ਫੁੱਲ, ਈ ਕਪਾਹ ਦੇ ਫੁੱਲ ਦਾ ਭਾਗ, ਐਫ ਸਕੇਲ ਤੇ ਜੀ ਟੁੱਟ ਜਾਣਾ। ਕੋਈ ਹੋਰ ਵੀ ਹੈ, ਦੇਖ ਲਈਏ। ਹੈ ਜੀ ਐਚ ਨਿਕਲਣਾ। ਇੱਥੇ ਕਾਫੀ ਸਾਰੇ ਆਪਸ਼ਨ ਦਿੱਤੇ ਆ, ਇਹਨਾਂ ਦੇ ਵਿੱਚੋਂ ਫੁੱਟ ਦਾ ਬਹੁਅਰਥਕ ਸ਼ਬਦ ਨਹੀਂ ਹੈ, ਬਸ ਉਹੀ ਪੁੱਛਿਆ, ਬਾਕੀ ਸਾਰੇ ਫੁੱਟ ਦੇ ਬਹੁਅਰਥਕ ਨੇ। ਸੋ ਇਸ ਕਰਕੇ ਯਾਦ ਰੱਖਿਓ ਇਸ ਗੱਲ ਨੂੰ। ਵੀਡੀਓ ਰੁਕ ਰਹੀ ਹੈ ਜੀ? ਨਹੀਂ ਜੀ, ਨੈਟਵਰਕ ਓਕੇ ਹੈ ਜੀ ਮੇਰੇ ਕੋਲ। ਆਪਦੇ ਕੋਲ ਦੇਖੋ ਜੀ, ਜਾਂ ਫਿਰ ਬਾਕੀ ਵੀ ਕਨਫਰਮੇਸ਼ਨ ਦੇਣ। ਸਹੀ ਚੱਲ ਰਹੀ ਹੈ, ਠੀਕ ਹੈ ਜੀ। ਫਿਰ ਹੋ ਸਕਦਾ ਤੁਹਾਡੇ ਕੋਲ ਜੀ ਕੋਈ ਨੈਟਵਰਕ ਇਸ਼ੂ ਹੋ ਸਕਦਾ ਜੀ। ਨਹੀਂ ਰੁਕ ਰਹੀ, ਚਲੋ ਠੀਕ ਹੈ ਜੀ। ਕਿਸੇ ਕਿਸੇ ਕੋਲ ਰੁਕ ਰਹੀ ਹੈ, ਫਿਰ ਇਹਦਾ ਮਤਲਬ ਇਹ ਹੈ ਵੀ ਉਹਨਾਂ ਕੋਲ ਹੀ ਨੈਟਵਰਕ ਦਾ ਇਸ਼ੂ ਹੈ। ਚਲੋ ਜੀ, ਅੱਗੇ ਵਧਦੇ ਹਾਂ। ਫੁੱਟ ਦਾ ਬਹੁਅਰਥਕ ਨਹੀਂ ਹੈ। ਮਾਪਣ ਇਕਾਈ ਹੁੰਦੀ ਹੈ ਜੀ, ਇੱਕ ਫੁੱਟ ਦੋ ਫੁੱਟ ਆਪਾਂ ਮਾਪਦੇ ਹਾਂ। ਪਾੜਾ, ਦੋ ਜਣਿਆਂ ਦੇ ਵਿਚਕਾਰ ਫੁੱਟ ਪਵਾ ਦੇਣਾ, ਪਾੜਾ ਪਵਾ ਦੇਣਾ, ਠੀਕ ਹੈ ਜੀ। ਬਹੁਤ ਜ਼ਿਆਦਾ ਰੋਣਾ, ਫੁੱਟ ਫੁੱਟ ਕੇ ਰੋਣਾ। ਇੱਕ ਪ੍ਰਕਾਰ ਦਾ ਫਲ ਖੱਖੜੀ ਜਿਹੜੀ ਹੁੰਦੀ ਹੈ, ਉਸ ਨੂੰ ਫੁੱਟ ਵੀ ਕਹਿ ਦਿੰਦੇ ਹਾਂ। ਕਪਾਹ ਦੇ ਫੁੱਲ ਦਾ ਭਾਗ ਜੀ, ਫੁੱਟਾਂ ਜਿਹੜੀਆਂ ਹੁੰਦੀਆਂ ਨੇ ਕਪਾਹ ਦੀਆਂ। ਸਕੇਲ, ਸਕੇਲ ਮਾਪਣ ਯੰਤਰ ਹੁੰਦਾ, ਠੀਕ ਹੈ ਜੀ। ਟੁੱਟ ਜਾਣਾ, ਫੁੱਟ, ਫੁੱਟ ਜਾਣਾ ਜਾਂ ਟੁੱਟ ਜਾਣਾ, ਆਪਾਂ ਕਹਿ ਦਿੰਦੇ ਹਾਂ ਕੋਈ ਚੀਜ਼ ਟੁੱਟ ਜਾਂਦੀ ਹੈ ਜਦੋਂ ਫੁੱਟ ਗਈ ਹੈ, ਠੀਕ ਹੈ। ਨਿਕਲਣਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਚੱਲ ਹੁਣ ਫੁੱਟ ਲੈ ਇੱਥੋਂ, ਠੀਕ ਹੈ। ਕੁੱਲ ਮਿਲਾ ਕੇ ਆਨਸਰ ਜਿਹੜਾ ਹੈ ਐਫ ਸਕੇਲ, ਜੋ ਕਿ ਮਾਪਕ ਯੰਤਰ ਹੈ, ਨਾ ਕਿ ਮਾਪਣ ਇਕਾਈ, ਉਹ ਸੌਰੀ ਮਾਪਣ ਇਕਾਈ ਜੇ ਹੁੰਦਾ ਤਾਂ ਵੀ ਠੀਕ ਹੋਣਾ ਸੀ। ਕੁੱਲ ਮਿਲਾ ਕੇ ਪੁੱਛਿਆ ਇਹ ਹੈ ਕਿ ਫੁੱਟ ਦਾ ਅਰਥ ਨਹੀਂ ਹੈ, ਬਹੁਅਰਥਕ ਨਹੀਂ ਹੈ, ਸੋ ਆਨਸਰ ਹੋਵੇਗਾ ਐਫ। ਕੁਐਸਚਨ ਨੰਬਰ ਅੱਠ ਦੇ ਵੱਲ ਵਧਦੇ ਹਾਂ ਜੀ। ਅੱਠ ਨੰਬਰ ਇਹ ਲਾਵਾਂ ਦਾ ਸਹੀ ਅਰਥ ਹੈ। ਸਹੀ ਅਰਥ ਪੁੱਛਿਆ ਲਾਵਾਂ ਦਾ। ਆਪਸ਼ਨ ਏ ਪੱਕੀ ਮਜ਼ਬੂਤ ਰੱਸੀ, ਬੀ ਤੱਕੜੀ ਦੀ ਰੱਸੀ, ਸੀ ਵਿਆਹ ਦੀ ਰਸਮ ਤੇ ਡੀ ਮਾਤਰਾ। ਈ ਉੱਪਰਲੇ ਸਾਰੇ ਸਹੀ ਨੇ, ਐਫ ਡੀ ਈ ਨੂੰ ਛੱਡ ਕੇ ਬਾਕੀ ਸਾਰੇ। ਕਰੈਕਟ ਆਨਸਰ ਕੁਐਸਚਨ ਨੰਬਰ ਅੱਠ ਦੇ ਲਈ ਆਨਸਰ ਕਰੋ ਜੀ। ਪੱਕੀ ਮਜ਼ਬੂਤ ਰੱਸੀ ਨੂੰ ਵੀ ਕਿਹਾ ਜਾਂਦਾ ਜੀ ਲਾਵਾਂ, ਤੱਕੜੀ ਦੀ ਰੱਸੀ ਨੂੰ ਵੀ ਕਹਿੰਦੇ ਆ ਜੀ ਲਾਵਾਂ, ਤੇ ਵਿਆਹ ਦੀ ਰਸਮ ਲਾਵਾਂ ਹੁੰਦੀਆਂ ਨੇ। ਮਾਤਰਾ ਜਿਹੜੀ ਕਿ ਊੜਾ ਐੜਾ ਈੜੀ ਯਾਨੀ ਕਿ ਵਰਣਮਾਲਾ ਦੇ ਨਾਲ ਆਪਾਂ ਵਰਤਦੇ ਹਾਂ, ਉਹ ਵੀ ਲਾਵਾਂ ਹੁੰਦੀ ਹੈ, ਠੀਕ ਹੈ, ਮਾਤਰਾ ਹੁੰਦੀ ਹੈ ਇੱਕ। ਸੋ ਆਨਸਰ ਹੋਵੇਗਾ ਜੀ ਉਪਰੋਕਤ ਸਾਰੇ ਹੀ ਸਹੀ ਨੇ, ਈ ਆਪਸ਼ਨ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ ਨੌ ਦੇ ਵੱਲ ਵਧਦੇ ਹਾਂ ਜੀ।
ਕਿਸੇ ਸ਼ਬਦ ਦੇ ਵਿੱਚ ਅੱਧਕ ਦੀ ਵਰਤੋਂ ਕਰਨ ਜਾਂ ਨਾ ਕਰਨ ਨਾਲ ਕੋਈ ਨਾ ਕਰਨ ਨਾਲ ਵਾਕ 'ਤੇ ਕੋਈ ਫਰਕ ਪੈਂਦਾ ਹੈ? ਆਪਸ਼ਨ ਏ ਹਾਂ, ਬੀ ਨਹੀਂ। ਨੌ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰੋ ਜੀ। ਪ੍ਰਸ਼ਨ ਨੰਬਰ ਨੌ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਬਿਲਕੁਲ ਫਰਕ ਪੈਂਦਾ ਜੀ। ਇਹਦੀਆਂ ਐਗਜ਼ਾਮਪਲ ਦੇਖ ਸਕਦੇ ਹੋ, ਜਿਵੇਂ ਕਿ ਸੱਜਾ, ਠੀਕ ਹੈ, ਸੱਜਾ ਪਾਸਾ ਹੁੰਦਾ ਹੈ। ਜੇ ਸਜ਼ਾ ਸਜ਼ਾ ਕਰ ਦਿਆਂਗੇ ਤਾਂ ਫਿਰ ਉਹ ਸਜਾਵਟ, ਠੀਕ ਹੈ, ਸਜਾ, ਕਿਸੇ ਚੀਜ਼ ਨੂੰ ਸਜਾਉਣਾ, ਸਜਾ ਦਿਓ, ਠੀਕ ਹੈ। ਕੁਐਸਚਨ ਨੰਬਰ ਦਸ ਹੈ ਜੀ, ਬੋਲੀ ਦਾ ਅਰਥ ਨਹੀਂ ਹੈ। ਬੋਲੀ ਦਾ ਅਰਥ ਨਹੀਂ ਹੈ ਇਹਨਾਂ ਦੇ ਵਿੱਚੋਂ ਕਿਹੜਾ? ਆਪਸ਼ਨ ਏ ਭਾਸ਼ਾ, ਬੀ ਗੀਤ ਦੀ ਕਿਸਮ, ਸੀ ਬੁਲਾਵਾ ਭੇਜਣਾ, ਡੀ ਹੋਕਾ, ਈ ਆਵਾਜ਼। ਇੱਕ ਇਹਨਾਂ ਦੇ ਵਿੱਚੋਂ ਬੋਲੀ ਦੀ ਬੋਲੀ ਦਾ ਅਰਥ ਨਹੀਂ ਹੈ। ਭਾਸ਼ਾ, ਭਾਸ਼ਾ ਬੋਲੀ ਬਿਲਕੁਲ ਠੀਕ ਹੈ ਜੀ। ਗੀਤ ਦੀ ਇੱਕ ਕਿਸਮ ਹੁੰਦੀ ਹੈ, ਬੋਲੀਆਂ ਪਾਉਂਦੇ ਆ ਜੀ। ਬੁਲਾਵਾ ਭੇਜਣਾ, ਬੁਲਾਵਾ ਭੇਜਣਾ ਜੀ। ਹੋਕਾ ਬੋਲੀ, ਆਵਾਜ਼ ਮਾਰਨਾ, ਬੋਲੀ ਜਾਂ ਹੋਕਾ ਇੱਕੋ ਹੀ ਗੱਲ ਹੈ, ਆਵਾਜ਼, ਬੋਲੀ, ਠੀਕ ਹੈ। ਇੱਥੇ ਸੀ ਆਪਸ਼ਨ ਕਰੈਕਟ ਹੋਵੇਗਾ, ਬੁਲਾਵਾ ਭੇਜਣਾ ਬੋਲੀ ਨਹੀਂ ਹੋਵੇਗਾ। ਸੋ ਜਿਹੜੇ ਵੀ ਦਸ ਨੰਬਰ ਕੁਐਸਚਨ ਦੇ ਲਈ ਆਨਸਰ ਕਰ ਰਹੇ ਨੇ ਆਪਸ਼ਨ ਸੀ ਬੁਲਾਵਾ ਭੇਜਣਾ, ਬਿਲਕੁਲ ਠੀਕ ਆ। ਕੁਐਸਚਨ ਨੰਬਰ ਗਿਆਰਾਂ, ਸ਼ੁੱਧ ਸ਼ਬਦ ਚੁਣੋ। ਪੜ੍ਹਨ ਦੇ ਵਿੱਚ ਲਗਭਗ ਸਿਮਿਲਰ ਨੇ, ਆਰੰਭ, ਆਰੰਭ, ਆਰਬ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਗਿਆਰਾਂ ਨੰਬਰ ਲਈ ਕਰੈਕਟ ਆਨਸਰ ਚੁਣਿਆ ਜਾਵੇ ਜੀ। ਹਾਂਜੀ, ਇਹਨਾਂ ਦੇ ਵਿੱਚੋਂ ਸ਼ੁੱਧ ਸ਼ਬਦ ਚੁਣਨਾ ਹੈ। ਸੋ ਜਿਹੜੇ ਵੀ ਆਨਸਰ ਆਪਸ਼ਨ ਏ ਦੇ ਨਾਲ ਜਾ ਰਹੇ ਨੇ, ਸ਼ੁੱਧ ਹੈ ਜੀ ਇਹਦੇ ਵਿੱਚ ਆਰੰਭ। ਜਿਨ੍ਹਾਂ ਨੇ ਇਹ ਚੁਣਿਆ ਬਿਲਕੁਲ ਠੀਕ, ਬਾਕੀ ਨੋਟ ਕਰਨ ਜੀ। ਕੁਐਸਚਨ ਨੰਬਰ ਬਾਰਾਂ ਦੇ ਵੱਲ ਵਧਦੇ ਹਾਂ ਜੀ। ਵੱਟ ਦਾ ਅਰਥ ਨਹੀਂ ਹੈ। ਵੱਟ ਦਾ ਅਰਥ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈ? ਆਪਸ਼ਨ ਏ ਵਲ ਵਲ, ਬੀ ਖੇਤ ਦੀ ਵੱਟ, ਸੀ ਰੋੜ, ਡੀ ਤਿਉੜੀ, ਈ ਜ਼ੋਰ ਨਾਲ। ਬਾਰਾਂ ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ, ਕੀ ਹੋਵੇਗਾ ਜੀ? ਵਲ, ਕੱਪੜੇ ਤੇ ਵਲ ਪੈ ਜਾਣਾ, ਵੱਟ ਪੈ ਜਾਣਾ, ਠੀਕ ਹੈ। ਖੇਤ ਦੀ ਵੱਟ ਸਭ ਨੂੰ ਪਤਾ ਹੈ ਜੀ। ਹਾਂਜੀ, ਪਾਣੀ ਵਗੈਰਾ ਲਾਉਣ ਦੇ ਲਈ ਖੇਤ ਨੂੰ ਭਾਗਾਂ ਦੇ ਵਿੱਚ ਵੱਟ ਦਿੱਤਾ ਜਾ ਜਾਂਦਾ ਹੈ ਵੱਟਾਂ ਦੀ ਸਹਾਇਤਾ ਦੇ ਨਾਲ, ਜਾਂ ਫਿਰ ਖੇਤਾਂ ਦੀ ਜਿਹੜੀ ਬਾਊਂਡਰੀ ਹੈ, ਠੀਕ ਹੈ, ਸੀਮਾ ਨਿਸ਼ਚਿਤ ਕਰਨ ਲਈ ਵੀ ਵੱਟਾਂ ਦੀ ਵਰਤੋਂ ਕੀਤੀ ਜਾਂਦੀ ਹੈ। ਰੋੜ, ਰੋੜਨਾ ਹੁੰਦਾ ਜੀ। ਤਿਉੜੀ, ਮੱਥੇ 'ਤੇ ਵੱਟ ਜਿਹੜੇ ਪਾ ਲੈਂਦੇ ਹਾਂ ਉਹਨੂੰ ਤਿਉੜੀ ਨੂੰ, ਤਿਉੜੀ ਕਹਿੰਦੇ ਉਹਨੂੰ, ਅਤੇ ਜ਼ੋਰ ਨਾਲ ਵੱਟ ਕੇ। ਸੋ ਆਨਸਰ ਇੱਥੇ ਸੀ ਹੋਵੇਗਾ ਰੋੜ, ਜੋ ਕਿ ਵੱਟ ਦਾ ਅਰਥ ਨਹੀਂ ਹੈ, ਬਾਕੀ ਸਾਰੇ ਵੱਟ ਦੇ ਅਰਥ ਨੇ। ਸ਼ੁੱਧ ਸ਼ਬਦ ਚੁਣਨਾ ਜੀ। ਜਾਗੀਰ, ਜਗੀਰ, ਜੰਗੀਰ, ਇਹਨਾਂ ਵਿੱਚੋਂ ਕਿਹੜਾ, ਇਹਨਾਂ ਵਿੱਚੋਂ ਕੋਈ ਵੀ ਨਹੀਂ, ਕਿਹੜਾ ਕਰੈਕਟ ਹੈ ਦੱਸਿਆ ਜਾਵੇ ਤੇਰਾਂ ਨੰਬਰ ਦੇ ਲਈ।
ਹਾਂਜੀ, ਕਰੈਕਟ ਆਨਸਰ ਕਰੋ ਜੀ ਕੁਐਸਚਨ ਨੰਬਰ ਤੇਰਾਂ ਦੇ ਲਈ ਜੀ। ਬਿਲਕੁਲ ਠੀਕ ਹੈ ਜੀ, ਤੇਰਾਂ ਦੇ ਲਈ ਜਗੀਰ ਹੋਵੇਗਾ ਸਹੀ ਉੱਤਰ। ਵੈਸੇ ਨਾਂ ਜ਼ਰੂਰ ਹੁੰਦੇ ਆ ਜੰਗੀਰ ਸਿੰਘ ਜਾਂ ਕੁਛ ਵੀ, ਸੀ ਆਪਸ਼ਨ ਕੁਛ ਹੱਦ ਤੱਕ ਠੀਕ ਲੱਗ ਰਿਹਾ ਹੋਣਾ, ਠੀਕ ਹੈ। ਤੇ ਜਿਹੜੇ ਆਪਸ਼ਨ ਏ ਦੇ ਨਾਲ ਜਾ ਰਹੇ ਨੇ ਜਾਗੀਰ, ਤਾਂ ਉਹ ਹਿੰਦੀ ਦਾ ਸ਼ਬਦ ਆ ਜਾਂਦਾ ਕਿਤੇ ਨਾ ਕਿਤੇ। ਬੀ ਆਪਸ਼ਨ ਸਭ ਤੋਂ ਸਹੀ ਹੋਵੇਗਾ। ਕੁਐਸਚਨ ਨੰਬਰ ਚੌਦਾਂ, ਸ਼ੁੱਧ ਸ਼ਬਦ ਚੁਣਿਆ ਜਾਵੇ। ਬਿਮਾਰੀ, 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 ਇਹਨਾਂ ਵਿੱਚੋਂ ਕੋਈ ਵੀ ਨਹੀਂ। ਕਰੈਕਟ ਆਨਸਰ ਚੌਦਾਂ ਨੰਬਰ ਲਈ ਸਭ ਤੋਂ ਸਹੀ ਉੱਤਰ ਕੀ ਹੋਵੇਗਾ? ਬਿਮਾਰੀ ਕਿਹੜਾ ਸਹੀ ਹੈ ਜੀ? ਜਿਹੜੇ ਵੀ ਨੱਬੇ ਟੂ ਪਚਾਨਵੇਂ ਜਾਂ ਪਚਾਨਵੇਂ ਤੋਂ ਪਹਿਲਾਂ ਡੇਟ ਆਫ ਬਰਥ ਵਾਲੇ ਜਿੰਨੇ ਵੀ ਨੇ, ਉਹਨਾਂ ਨੇ ਬੀ ਆਪਸ਼ਨ ਵਾਲਾ ਬਿਮਾਰੀ ਬਹੁਤ ਲਿਖਿਆ ਹੋਣਾ ਸਕੂਲ ਟਾਈਮ ਦੇ ਵਿੱਚ, ਜੋ ਕਿ ਗਲਤ ਹੈ ਜੀ। ਹਾਂਜੀ, ਬੋਲਣ ਦੇ ਵਿੱਚ ਆਪਾਂ ਬੋਲਦੇ ਹਾਂ ਬਿਮਾਰੀ, ਨਾ ਕਿ ਬੀਮਾਰੀ। ਬਿਮਾਰੀ ਤਾਂ ਹਿੰਦੀ ਦਾ ਸ਼ਬਦ ਹੈ। ਸੀ ਆਪਸ਼ਨ ਕਰੈਕਟ ਹੋਵੇਗਾ। ਕੁਐਸਚਨ ਨੰਬਰ ਪੰਦਰਾਂ ਦੇ ਵੱਲ ਵਧਦੇ ਹਾਂ। ਪੰਦਰਾਂ ਨੰਬਰ ਕੁਐਸਚਨ ਹੈ, ਜਿਹੜਾ ਕਿਸੇ ਵੀ ਧਿਰ ਨਾਲ ਪੱਖਪਾਤ ਨਾ ਕਰੇ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਚੁਣੋ। ਆਪਸ਼ਨ ਏ ਪੱਖਪਾਤੀ, ਬੀ ਨਿਆਂਵਾਦੀ, ਸੀ ਸੁਧਾਰਵਾਦੀ, ਡੀ ਨਿਰਪੱਖ। ਪੰਦਰਾਂ ਨੰਬਰ ਲਈ ਕਰੈਕਟ ਆਨਸਰ ਚੁਣਿਆ ਜਾਵੇ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਸਹੀ ਉੱਤਰ ਚੁਣੋ ਜੀ। ਬਿਲਕੁਲ ਠੀਕ ਹੈ, ਜਿਹੜੇ ਨਿਰਪੱਖ ਆਨਸਰ ਕਰ ਰਹੇ ਨੇ, ਕਿਸੇ ਦਾ ਪੱਖਪਾਤ ਨਾ ਕਰੇ, ਨਿਰਪੱਖ ਹੋਵੇਗਾ ਜੀ। ਕੁਐਸਚਨ ਨੰਬਰ ਸੋਲਾਂ, ਸੋਲਾਂ ਨੰਬਰ ਜੀ, ਇੱਕ ਦੇਸ਼ ਦੀ ਹਕੂਮਤ ਵੱਲੋਂ ਦੂਜੇ ਦੇਸ਼ਾਂ ਉੱਪਰ ਹਕੂਮਤ ਕਰਨ ਦਾ ਸਿਧਾਂਤ ਕੀ ਅਖਵਾਏਗਾ? ਇਹ ਵੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਹੈ। ਇਸ ਕਲਾਸ ਦੇ ਵਿੱਚ ਉਹ ਸਾਰੇ ਅਰਥ ਬੋਧ ਦੇ ਨਾਲ ਸੰਬੰਧਿਤ ਕੁਐਸਚਨ ਸ਼ਾਮਲ ਕੀਤੇ ਗਏ ਆ, ਜਿਹੜੇ ਕਿ ਥੋੜ੍ਹੇ ਜਿਹੇ ਕਿਤੇ ਨਾ ਕਿਤੇ ਉਲਝਾਊ ਨੇ, ਠੀਕ ਹੈ, ਤੇ ਜਿਨ੍ਹਾਂ ਦੇ ਪੁੱਛੇ ਜਾਣ ਦੇ ਵੀ ਚਾਂਸਸ ਨੇ। ਸੋ ਸੋਲਾਂ ਨੰਬਰ ਲਈ ਆਨਸਰ ਚੁਣਿਆ ਜਾਵੇ। ਆਪਸ਼ਨ ਏ ਰਾਜਤੰਤਰ, ਬੀ ਸਾਮਰਾਜਵਾਦ, ਸੀ ਅੱਤਿਆਚਾਰ, ਡੀ ਸਮਾਜਵਾਦ। ਸੋਲਾਂ ਦੇ ਲਈ ਜਿਨ੍ਹਾਂ ਨੇ ਆਪਸ਼ਨ ਬੀ ਚੁਣਿਆ ਹੈ, ਬਿਲਕੁਲ ਠੀਕ ਹੈ, ਸਾਮਰਾਜਵਾਦ ਕਿਹਾ ਜਾਵੇਗਾ। ਸਤਾਰਾਂ ਨੰਬਰ ਕੁਐਸਚਨ ਵੱਲ ਵਧਦੇ ਹਾਂ ਜੀ। ਸਤਾਰਾਂ ਨੰਬਰ ਹੈ ਜੀ, ਜੋ ਦੂਜੇ ਦੇ ਕੀਤੇ ਵਿਸ਼ਵਾਸ ਤੇ ਪੂਰਾ ਉਤਰਨ ਦੀ ਥਾਂ ਉਲਟਾ ਨੁਕਸਾਨ ਪਹੁੰਚਾਵੇ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਚੁਣਿਆ ਜਾਵੇ ਕੁਐਸਚਨ ਨੰਬਰ ਸਤਾਰਾਂ ਦੇ ਲਈ। ਆਪਸ਼ਨ ਏ ਹੈ ਜੀ ਵਿਸ਼ਵਾਸਘਾਤੀ, ਬੀ ਝੂਠਾ, ਸੀ ਗੱਦਾਰ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕਰੈਕਟ ਆਨਸਰ ਕੁਐਸਚਨ ਨੰਬਰ ਸਤਾਰਾਂ ਲਈ ਚੁਣੋ ਜੀ। ਹਾਂਜੀ, ਸਤਾਰਾਂ ਨੰਬਰ ਕੁਐਸਚਨ ਲਈ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ, ਵਿਸ਼ਵਾਸਘਾਤੀ ਕਿਹਾ ਜਾਵੇਗਾ। ਸਹੀ ਉੱਤਰ ਹੈ ਜੀ ਆਪਸ਼ਨ ਏ। ਅਠਾਰਾਂ ਨੰਬਰ ਕੁਐਸਚਨ ਦੇ ਵੱਲ ਵਧਦੇ ਹਾਂ ਜੀ। ਜੋ ਧੋਖਾ ਦੇਵੇ ਅਤੇ ਔਖੇ ਵੇਲੇ ਸਾਥ ਛੱਡ ਦੇਵੇ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਚੁਣਿਆ ਜਾਵੇ। ਜੋ ਧੋਖਾ ਦੇਵੇ ਤੇ ਔਖੇ ਵੇਲੇ ਸਾਥ ਛੱਡ ਦੇਵੇ, ਸਹੀ ਉੱਤਰ ਚੁਣੋ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਆਪਸ਼ਨ ਏ ਮਤਲਬੀ, ਬੀ ਗੱਦਾਰ, ਸੀ ਝੂਠਾ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਹਾਂਜੀ, ਇਸ ਤਰ੍ਹਾਂ ਦੇ ਵਿਅਕਤੀ ਨੂੰ ਕਿਹਾ ਜਾਵੇਗਾ ਜੀ ਗੱਦਾਰ। ਆਪਸ਼ਨ ਬੀ ਜਿਨ੍ਹਾਂ ਨੇ ਚੁਣਿਆ ਹੈ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਉੱਨੀ, ਅਗਲਾ ਦਾ ਵਿਰੋਧੀ ਨਹੀਂ ਹੈ। ਅਗਲਾ ਸ਼ਬਦ ਦਾ ਵਿਰੋਧੀ ਨਹੀਂ ਹੈ। ਏ ਆਪਸ਼ਨ ਪਿਛਲਾ, ਬੀ ਮਗਰਲਾ, ਸੀ ਮੂਹਰਲਾ, ਡੀ ਸਾਰੇ ਸਹੀ। ਵਿਰੋਧੀ ਸ਼ਬਦ ਪੁੱਛਿਆ ਜੀ। ਹਾਂਜੀ, ਅਗਲਾ ਦਾ ਵਿਰੋਧੀ ਪਿਛਲਾ ਹੈ, ਅਗਲਾ ਦਾ ਵਿਰੋਧੀ ਮਗਰਲਾ ਹੈ, ਅਗਲਾ ਦਾ ਵਿਰੋਧੀ ਮੂਹਰਲਾ ਨਹੀਂ ਹੈ, ਸਗੋਂ ਇਹ ਅਗਲਾ ਦਾ ਅਰਥ ਹੈ। ਆਪਸ਼ਨ ਸੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ ਵੀਹ ਦੇ ਵੱਲ ਵਧਦੇ ਹਾਂ। ਵੀਹ ਨੰਬਰ ਹੈ ਜੀ, ਜੋ ਕਦੀ ਨਾ ਥੱਕੇ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਚੁਣਿਆ ਜਾਵੇ ਜੀ। ਆਪਸ਼ਨ ਏ ਅਥੱਕ, ਬੀ ਅਣਥੱਕ, ਸੀ ਨਾ ਥੱਕਣ ਵਾਲਾ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਸਾਰੇ ਸਹੀ ਲੱਗਦੇ ਪਏ ਆ, ਪਰ ਸਭ ਤੋਂ ਸਹੀ ਜਿਹੜਾ ਸ਼ਬਦ ਵਰਤਿਆ ਜਾਵੇਗਾ ਉਹ ਚੁਣਨਾ ਹੈ ਜੀ, ਜਿਹੜਾ ਕਦੀ ਵੀ ਨਾ ਥੱਕੇ। ਸਹੀ ਉੱਤਰ ਚੁਣੋ ਕੁਐਸਚਨ ਨੰਬਰ ਵੀਹ ਦੇ ਲਈ ਜੀ। ਹਾਂਜੀ, ਵੀਹ ਨੰਬਰ ਦੇ ਲਈ ਜਿਨ੍ਹਾਂ ਦਾ ਆਨਸਰ ਆ ਰਿਹਾ ਜੀ ਅਣਥੱਕ, ਬਿਲਕੁਲ ਠੀਕ ਉੱਤਰ ਹੋਵੇਗਾ ਜੀ। ਬਾਕੀ ਕਰਨ ਨੋਟ ਡਾਊਨ ਜੀ। ਅਣਥੱਕ ਸਹੀ ਉੱਤਰ ਹੈ ਜੀ। ਕੁਐਸਚਨ ਨੰਬਰ ਇੱਕੀ ਦੇ ਵੱਲ ਵਧਦੇ ਹਾਂ। ਦੌਰਾ ਦਾ ਬਹੁਅਰਥਕ ਨਹੀਂ ਹੈ। ਦੌਰਾ ਸ਼ਬਦ ਦਾ ਬਹੁਅਰਥਕ ਨਹੀਂ ਹੈ ਇਹਨਾਂ ਦੇ ਵਿੱਚੋਂ। ਆਪਸ਼ਨ ਏ ਯਾਤਰਾ, ਬੀ ਵਹਾਅ, ਸੀ ਬਿਮਾਰੀ ਦਾ ਨਾਂ, ਡੀ ਖਾਸ ਬਰਤਨ ਤੇ ਡੀ ਈ ਡਿੱਗਣਾ। ਦੌਰਾ ਦਾ ਬਹੁਅਰਥਕ ਨਹੀਂ ਹੈ। ਯਾਤਰਾ, ਯਾਤਰਾ ਮਤਲਬ ਕਿ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਖੇਡਾਂ ਖੇਡਣ ਵੇਲੇ ਟੀਮਾਂ ਜਿਹੜੀਆਂ ਨੇ ਇੱਕ ਦੂਜੇ ਦੇਸ਼ਾਂ ਦਾ ਦੌਰਾ ਕਰਦੀਆਂ ਨੇ, ਜਾਂ ਕੋਈ ਮੰਤਰੀ ਦੂਜੇ ਦੇਸ਼ਾਂ ਦਾ ਦੌਰਾ ਕਰਦਾ ਹੈ, ਠੀਕ ਹੈ ਜੀ, ਯਾਤਰਾ। ਅਤੇ ਦੂਜਾ ਜੀ ਵਹਾਅ, ਜਿਵੇਂ ਕਿ ਖੂਨ ਦਾ ਵਹਾਅ, ਖੂਨ ਦਾ ਦੌਰਾ ਕਹਿ ਦਿੰਦੇ ਹਾਂ ਜੀ। ਬਿਮਾਰੀ ਦਾ ਨਾਂ, ਦੌਰਾ ਬਿਮਾਰੀ ਦਾ ਨਾਂ ਵੀ ਹੈ ਜੀ। ਖਾਸ ਬਰਤਨ, ਬਰਤਨ ਵੀ ਹੁੰਦਾ ਜੋ ਕਿ ਲਲਾਰੀ ਦੁਆਰਾ ਵਰਤਿਆ ਜਾਂਦਾ ਹੈ ਕੱਪੜਿਆਂ ਨੂੰ ਰੰਗਣ ਦੇ ਲਈ, ਉਸ ਨੂੰ ਵੀ ਆਪਾਂ ਦੌਰਾ ਕਹਿੰਦੇ ਹਾਂ। ਡਿੱਗਣਾ, ਦੌਰਾ ਪੈਣ ਨਾਲ ਡਿੱਗਦਾ ਜ਼ਰੂਰ ਬੰਦਾ, ਪਰ ਡਿੱਗਣਾ ਦੌਰਾ ਦਾ ਅਰਥ ਨਹੀਂ ਹੈ। ਸੋ ਨਹੀਂ ਪੁੱਛਿਆ ਸੀ, ਇਹੀ ਆਨਸਰ ਹੋਵੇਗਾ ਈ ਆਪਸ਼ਨ। ਬਾਈ, ਸੌਰੀ, ਕੀ ਗੱਲ ਹੋ ਗਈ ਜੀ? ਬਾਈ ਨੰਬਰ ਹੈ ਜੀ, ਧਾਰ ਦਾ ਬਹੁਅਰਥਕ ਨਹੀਂ ਹੈ। ਹਾਂਜੀ, ਧਾਰ ਦਾ ਬਹੁਅਰਥਕ ਨਹੀਂ ਹੈ। ਆਪਸ਼ਨ ਏ ਮਨ ਬਣਾ ਲੈਣਾ, ਬੀ ਮੱਝ ਦੀ ਧਾਰ, ਸੀ ਕਿਨਾਰਾ ਤੇ ਡੀ ਹਥਿਆਰ। ਹਾਂਜੀ, ਮਨ ਬਣਾ ਲੈਣਾ, ਧਾਰ ਲੈਣਾ ਵੀ ਕੋਈ ਕੰਮ ਕਰਨ ਦੇ ਲਈ, ਵੀ ਜੋਬ ਲੈਣੀ ਹੈ ਤੁਸੀਂ, ਧਾਰ ਲਿਆ, ਮਨ ਬਣਾ ਲਿਆ ਪੱਕਾ, ਠੀਕ ਹੈ ਜੀ। ਮੱਝ ਦੀ ਧਾਰ, ਬਿਲਕੁਲ ਜੀ, ਧਾਰਾਂ ਕੱਢਦੇ ਹਾਂ। ਅਤੇ ਕਿਨਾਰਾ, ਕਿਨਾਰਾ ਯਾਨੀ ਕਿ ਜਿਵੇਂ ਕੋਈ ਆਪਾਂ ਤਿੱਖੀ ਚੀਜ਼ ਹੁੰਦੀ ਹੈ, ਚਾਕੂ ਹੋ ਗਿਆ, ਠੀਕ ਹੈ, ਉਹਦਾ ਕਿਨਾਰਾ ਜਿਹੜਾ ਉਸਦੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਚਾਕੂ ਦੀ ਧਾਰ ਤੇਜ਼ ਹੈ ਕਿ ਨਹੀਂ, ਠੀਕ ਹੈ, ਉਹਦਾ ਕਿਨਾਰਾ ਜਿਹੜੀ ਇੱਕ ਸਾਈਡ ਹੁੰਦੀ ਹੈ ਉਸ ਨੂੰ ਆਪਾਂ ਕਹਿ ਦਿੰਦੇ ਹਾਂ। ਹਥਿਆਰ, ਹਥਿਆਰ ਧਾਰਦਾਰ ਜ਼ਰੂਰ ਹੁੰਦਾ, ਪਰ ਹਥਿਆਰ ਨੂੰ ਧਾਰ ਨਹੀਂ ਆਪਾਂ ਕਹਿ ਸਕਦੇ।
ਡੀ ਆਨਸਰ ਕਰੈਕਟ ਹੋਵੇਗਾ, ਇੱਥੇ ਵੀ ਨਹੀਂ ਪੁੱਛਿਆ ਗਿਆ ਹੈ। ਕੁਐਸਚਨ ਨੰਬਰ ਤੇਈ ਦੇ ਵੱਲ ਵਧਦੇ ਹਾਂ ਜੀ। ਹਾਂਜੀ, ਤਲਵਾਰ ਜਾਂ ਚਾਕੂ ਦਾ ਕਿਨਾਰਾ। ਤੇਈ ਨੰਬਰ ਜੀ, ਫੁੱਲ ਦਾ ਬਹੁਅਰਥਕ ਨਹੀਂ ਹੈ। ਆਪਸ਼ਨ ਏ ਪੁਸ਼ਪ, ਬੀ ਫੁਲਾਵਟ, ਸੀ ਫੁੱਲਾਂ ਦਾ ਬਾਗ, ਡੀ ਬਹੁਤ ਖੁਸ਼ੀ, ਈ ਹੱਡੀਆਂ। ਸਹੀ ਉੱਤਰ ਚੁਣੋ ਜੀ। ਇੱਥੇ ਵੀ ਬਹੁਅਰਥਕ ਨਹੀਂ ਪੁੱਛਿਆ। ਪੁਸ਼ਪ ਫੁੱਲ ਹੁੰਦਾ ਜੀ, ਹਿੰਦੀ ਦਾ ਸ਼ਬਦ ਹੈ ਵੈਸੇ ਪੁਸ਼ਪ, ਪਰ ਪੰਜਾਬੀ ਦੇ ਵਿੱਚ ਵੀ ਵਰਤ ਲੈਂਦੇ ਆ। ਫੁਲਾਵਟ, ਕੋਈ ਬੰਦਾ ਫੁੱਲ ਜਾਂਦਾ, ਜਿਵੇਂ ਮੋਟਾ ਹੋ ਜਾਂਦਾ, ਉਸ ਨੂੰ ਆਪਾਂ ਕਹਿ ਦਿੰਦੇ ਹਾਂ ਫੁੱਲ, ਫੁੱਲ ਗਿਆ, ਠੀਕ ਹੈ, ਫੁਲਾਵਟ ਆ ਜਾਂਦੀ ਜਦੋਂ। ਫੁੱਲਾਂ ਦਾ ਬਾਗ, ਫੁੱਲਾਂ ਦੇ ਬਾਗ ਨੂੰ ਫੁੱਲ ਆਪਾਂ ਨਹੀਂ ਕਹਿ ਸਕਦੇ, ਇਹੀ ਉੱਤਰ ਬਣੇਗਾ। ਬਹੁਤ ਖੁਸ਼ੀ, ਖੁਸ਼ੀ ਨਾਲ ਫੁੱਲ ਜਾਣਾ ਆਪਾਂ ਕਹਿ ਦਿੰਦੇ ਹਾਂ। ਫੁੱਲ ਹੱਡੀਆਂ, ਫੁੱਲ ਚੁਗਣ ਜਾਂਦੇ ਆ, ਠੀਕ ਹੈ। ਸੋ ਇੱਥੇ ਆਨਸਰ ਸੀ ਆਪਸ਼ਨ ਕਰੈਕਟ ਹੋਵੇਗਾ। ਸੀ ਜਿਨ੍ਹਾਂ ਨੇ ਆਨਸਰ ਕੀਤਾ ਬਿਲਕੁਲ ਠੀਕ ਹੈ ਜੀ, ਬਾਕੀ ਨੋਟ ਡਾਊਨ ਕਰਨ ਜੀ। ਕੁਐਸਚਨ ਨੰਬਰ ਚੌਵੀ ਦੇ ਵੱਲ ਵਧਦੇ ਹਾਂ ਜੀ। ਚੌਵੀ ਨੰਬਰ ਕੁਐਸਚਨ ਹੈ ਜੀ, ਊਣਾ ਦਾ ਸਮਾਨਾਰਥੀ ਨਹੀਂ ਹੈ। ਆਪਸ਼ਨ ਏ ਸੱਖਣਾ, ਬੀ ਹੋਛਾ, ਸੀ ਅਧੂਰਾ, ਡੀ ਖਰਾਬ ਤੇ ਈ ਅਪੂਰਨ। ਹਾਂਜੀ, ਕਰੈਕਟ ਆਨਸਰ ਕੁਐਸਚਨ ਨੰਬਰ ਚੌਵੀ ਦੇ ਲਈ ਕਰੋ ਜੀ। ਇਹਨਾਂ ਦੇ ਵਿੱਚੋਂ ਊਣਾ ਦਾ ਸਮਾਨਾਰਥੀ ਸ਼ਬਦ ਨਹੀਂ ਹੈ, ਕਿਹੜਾ ਨਹੀਂ ਹੈ? ਸਹੀ ਉੱਤਰ ਚੁਣਿਆ ਜਾਵੇ ਜੀ। ਊਣਾ, ਸੱਖਣਾ, ਹੋਛਾ, ਅਧੂਰਾ, ਖਰਾਬ, ਇਹ ਊਣਾ ਖਰਾਬ ਤਾਂ ਨਹੀਂ ਹੋਏਗਾ ਜੀ, ਅਪੂਰਨ, ਖਰਾਬ ਹੀ ਉੱਤਰ ਆਵੇਗਾ ਇਹਦੇ ਲਈ। ਸਮਾਨਾਰਥੀ ਖਰਾਬ ਨਹੀਂ ਹੈ, ਬਾਕੀ ਸਾਰੇ ਊਣਾ ਦੇ ਸਮਾਨਾਰਥੀ ਸ਼ਬਦ ਨੇ। ਕੁਐਸਚਨ ਨੰਬਰ ਪੱਚੀ ਦੇ ਵੱਲ ਵਧਦੇ ਹਾਂ। ਬਹਾਦਰ ਦਾ ਸਮਾਨਾਰਥੀ ਨਹੀਂ ਹੈ। ਆਪਸ਼ਨ ਏ ਦਲੇਰ, ਬੀ ਬਲਵਾਨ, ਸੀ ਭਲਵਾਨ, ਡੀ ਵਰਿਆਮ। ਬਹਾਦਰ, ਦਲੇਰ ਵੀ ਬਹਾਦਰ ਹੁੰਦਾ ਹੈ, ਬਲਵਾਨ ਵੀ ਬਹਾਦਰ ਨੂੰ ਕਹਿ ਦਿੰਦੇ ਹਾਂ, ਪਰ ਭਲਵਾਨ ਭਲਵਾਨ ਜਿਹੜੇ ਮੰਨ ਲਓ ਵੀ ਹੈਲਥ ਦੇ ਹੈਲਥ ਹੈਲਥ ਦੇ ਹਿਸਾਬ ਨਾਲ ਜ਼ਰੂਰ ਤਕੜੇ ਹੁੰਦੇ ਆ, ਪਰ ਉਸ ਤਕੜੇ ਨੂੰ ਆਪਾਂ ਬਹਾਦਰ ਨਹੀਂ ਕਹਿ ਸਕਦੇ। ਹਾਂਜੀ, ਬਹਾਦਰੀ ਇੱਕ ਕਹਿ ਲਓ ਵੀ ਇਮੋਸ਼ਨ ਹੈ, ਭਾਵ ਹੈ, ਜਦ ਕਿ ਕਿਸੇ ਦਾ ਸਰੀਰਕ ਸਰੀਰਕ ਤੌਰ 'ਤੇ ਤਕੜਾ ਹੋਣਾ ਉਹ ਅਲੱਗ ਚੀਜ਼ ਹੈ। ਵਰਿਆਮ ਵਰਿਆਮ ਵੀ ਬਹਾਦਰ ਹੁੰਦਾ। ਸੋ ਜਿਹੜੇ ਆਪਸ਼ਨ ਸੀ ਦੇ ਨਾਲ ਜਾ ਰਹੇ ਨੇ ਬਿਲਕੁਲ ਠੀਕ ਹੈ ਜੀ। ਕੁਐਸਚਨ ਨੰਬਰ ਛੱਬੀ ਦੇ ਵੱਲ ਵਧਦੇ ਹਾਂ ਜੀ। ਚੌ ਪੈਰਾਂ ਵਾਲਾ ਪਸ਼ੂ। ਆਪਸ਼ਨ ਏ ਚਹੁੰਪਾਇਆ, ਬੀ ਚੌਪਾਇਆ, ਸੀ ਚਾਰ ਪੈਰਾਂ ਵਾਲਾ ਤੇ ਡੀ ਸਾਰੇ। ਸਹੀ ਉੱਤਰ ਛੱਬੀ ਨੰਬਰ ਲਈ ਚੁਣੋ। ਇੱਥੇ ਸਾਰੇ ਹੀ ਸਹੀ ਜਾਪਦੇ ਨੇ, ਪਰ ਸਭ ਤੋਂ ਸਹੀ ਉੱਤਰ ਜਿਹੜਾ ਕਿ ਵਰਤਿਆ ਜਾਂਦਾ ਹੈ ਸ਼ਬਦ, ਸਹੀ ਉੱਤਰ ਚੁਣੋ ਜੀ ਇਸ ਦੇ ਲਈ।
ਕਰੈਕਟ ਆਨਸਰ ਕੁਐਸਚਨ ਨੰਬਰ ਛੱਬੀ ਲਈ ਬੀ ਆਪਸ਼ਨ ਕਰੈਕਟ ਹੋਵੇਗਾ ਜੀ, ਚੌਪਾਇਆ ਕਹਿੰਦੇ ਆ। ਕੁਐਸਚਨ ਨੰਬਰ ਸਤਾਈ ਦੇ ਵੱਲ ਵਧਦੇ ਹਾਂ ਜੀ। ਧੰਨਵਾਦੀ ਦਾ ਵਿਰੋਧੀ ਸ਼ਬਦ ਚੁਣਨਾ ਹੈ। ਆਪਸ਼ਨ ਏ ਕਿਰਤਘਣ, ਬੀ ਅਧੰਨਵਾਦੀ, ਸੀ ਅਹਿਸਾਨ ਫਰਾਮੋਸ਼ ਤੇ ਡੀ ਅਕਿਰਤਘਣ। ਕੁਐਸਚਨ ਨੰਬਰ ਸਤਾਈ ਲਈ ਆਨਸਰ ਚੁਣੋ ਜੀ। ਧੰਨਵਾਦੀ ਦਾ ਵਿਰੋਧੀ ਸ਼ਬਦ ਪੁੱਛਿਆ ਗਿਆ ਹੈ ਕੁਐਸਚਨ ਨੰਬਰ ਸਤਾਈ ਦੇ ਲਈ। ਹਾਂਜੀ, ਧੰਨਵਾਦੀ ਦਾ ਵਿਰੋਧੀ ਹੋਵੇਗਾ ਅਕਿਰਤਘਣ, ਆਪਸ਼ਨ ਡੀ, ਜਿਹੜਾ ਕਿਸੇ ਦੀ ਨੇਕੀ ਕੀਤੀ ਨੇਕੀ ਨਾ ਜਾਣੇ। ਠੀਕ ਹੈ ਜੀ, ਇਹ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ 'ਚ ਵੀ ਵਰਤਿਆ ਜਾਂਦਾ। ਕੁਐਸਚਨ ਨੰਬਰ ਅਠਾਈ, ਵਸਤੂਆਂ ਵਧੇਰੇ ਮੁਨਾਫੇ ਲਈ ਚੋਰੀ ਛਿਪੇ ਨਿਯਤ ਮੁੱਲ ਤੋਂ ਵਧੇਰੇ ਮੁੱਲ 'ਤੇ ਵੇਚਣਾ, ਕੀ ਕਿਹਾ ਜਾਵੇਗਾ ਇਸ ਨੂੰ? ਆਪਸ਼ਨ ਏ ਚੋਰ ਬਜ਼ਾਰੀ, ਬੀ ਮੁਨਾਫਾਖੋਰੀ, ਸੀ ਲਾਭਖੋਰੀ, ਡੀ ਸਾਰੇ ਸਹੀ। ਕਰੈਕਟ ਆਨਸਰ ਅਠਾਈ ਨੰਬਰ ਲਈ ਚੁਣੋ ਜੀ। ਨਿਯਤ ਮੁੱਲ ਤੋਂ ਵਧੇਰੇ ਮੁੱਲ 'ਤੇ ਵੇਚਣਾ, ਜੋ ਕਿ ਕਰਦੇ ਆ ਵਪਾਰੀ ਕਰਦੇ ਆ ਅੱਜ ਕੱਲ੍ਹ। ਠੀਕ ਹੈ, ਜਿਹੜੇ ਆਪਸ਼ਨ ਏ ਦੇ ਨਾਲ ਜਾ ਰਹੇ ਨੇ, ਚੋਰ ਬਜ਼ਾਰੀ ਕਿਹਾ ਜਾਵੇਗਾ ਇਸ ਨੂੰ। ਕੁਐਸਚਨ ਨੰਬਰ ਉਨੱਤੀ ਦੇ ਵੱਲ ਵਧਦੇ ਹਾਂ ਜੀ। ਉਹ ਗੀਤ ਜੋ ਦੋ ਤੋਂ ਵੱਧ ਵਿਅਕਤੀ ਰਲ ਕੇ ਗਾਉਣ, ਕੀ ਕਿਹਾ ਜਾਵੇਗਾ ਉਸ ਨੂੰ? ਆਪਸ਼ਨ ਏ ਦੁਗਾਣਾ, ਬੀ ਸਮੂਹ ਗਾਇਨ, ਸੀ ਸਹਿਗਾਨ ਤੇ ਡੀ ਸਾਰੇ। ਹਾਂਜੀ, ਦੋ ਤੋਂ ਵੱਧ ਵਿਅਕਤੀ ਜਿਸ ਨੂੰ ਗਾਉਣ ਉਸ ਨੂੰ ਕੀ ਕਹਿੰਦੇ ਆ? ਉਨੱਤੀ ਨੰਬਰ ਲਈ ਕਰੈਕਟ ਆਨਸਰ ਚੁਣਿਆ ਜਾਵੇ ਜੀ। ਦੋ ਜਣੇ ਗਾਉਣ ਦੁਗਾਣਾ, ਸਮੂਹ ਗਾਇਨ, ਇਕੱਠਾ ਸਮੂਹ ਗਾਵੇ ਉਸ ਨੂੰ ਸਮੂਹ ਗਾਇਨ, ਪਰ ਅਸਲ ਦੇ ਵਿੱਚ ਇਸ ਤਰ੍ਹਾਂ ਦੇ ਗਾਉਣ ਲਈ ਜਿਹੜਾ ਸ਼ਬਦ ਵਰਤਿਆ ਜਾਂਦਾ ਉਸ ਨੂੰ ਆਪਾਂ ਸਹਿਗਾਨ ਕਹਿੰਦੇ ਹਾਂ। ਆਪਸ਼ਨ ਸੀ ਕਰੈਕਟ ਹੋਵੇਗਾ, ਸਭ ਤੋਂ ਜ਼ਿਆਦਾ ਸਹੀ ਉੱਤਰ ਸੀ ਆਪਸ਼ਨ ਹੈ। ਕੁਐਸਚਨ ਨੰਬਰ ਤੀਹ ਦੇ ਵੱਲ ਵਧਦੇ ਹਾਂ ਜੀ। ਤੀਹ ਨੰਬਰ ਜੀ, ਸੁੱਚਾ ਦਾ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਝੂਠਾ, ਬੀ ਜੂਠਾ, ਸੀ ਦੋਵੇਂ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਤੀਹ ਦੇ ਲਈ ਕਰੈਕਟ ਆਨਸਰ ਚੁਣਿਆ ਜਾਵੇ ਜੀ। ਤੀਹ ਨੰਬਰ ਲਈ ਕਰੈਕਟ ਆਨਸਰ ਚੁਣੋ ਜੀ। ਹਾਂਜੀ, ਤੀਹ ਦੇ ਲਈ ਜਿਨ੍ਹਾਂ ਨੇ ਆਨਸਰ ਚੁਣਿਆ ਜੀ ਸੁੱਚਾ ਝੂਠਾ, ਬੀ ਆਪਸ਼ਨ ਕਰੈਕਟ ਆਨਸਰ ਹੋਵੇਗਾ। ਤੇ ਅੱਜ ਦੀ ਕਲਾਸ ਹੁੰਦੀ ਜੀ ਇੱਥੇ ਸਮਾਪਤ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਣਾ ਤਾਂ ਕਿ ਮੋਟੀਵੇਸ਼ਨ ਮਿਲਦਾ ਰਹੇ ਤੇ ਤੁਹਾਨੂੰ ਮਿਲਦੇ ਰਹਿਣ ਨੋਟੀਫਿਕੇਸ਼ਨਸ। ਜਿਹੜੇ ਵੀ ਟੀ ਟ੍ਰਿਪਲ ਐਸ ਬੀ ਦੀ ਤਿਆਰੀ ਕਰ ਰਹੇ ਨੇ, ਟੀ ਜੀ ਟੀ ਚੰਡੀਗੜ੍ਹ ਦੀ ਤਿਆਰੀ ਕਰ ਰਹੇ ਨੇ ਜਾਂ ਫਿਰ ਮਾਸਟਰ ਕੈਡਰ ਪੰਜਾਬੀ ਦੀ ਤਿਆਰੀ ਕਰ ਰਹੇ ਨੇ, ਉਹ ਜ਼ਰੂਰ ਜੁਆਇਨ ਕਰਨ ਜੀ ਸਾਢੇ ਅੱਠ ਵਜੇ ਵਾਲੀ class. So thank you so much ਸਭ ਦਾ। ਅਗੇਨ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਣਾ ਜੀ।